ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਨੀਲੀ ਰਾਵੀ ਦੀ ਸੂਈ ਸਵਾਈ ਮੈਂ ਦਿਖਾਉਣੀ ਹੈ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਗੁਰਜੀਤ ਸਿੰਘ, ਪਿੰਡ ਜੇਠੂਕੇ, ਡਿਸਟ੍ਰਿਕਟ ਬਠਿੰਡਾ, ਬਠਿੰਡਾ ਬਰਨਾਲਾ ਰੋਡ ਦੇ ਉੱਤੇ ਆਪਣਾ ਪਿੰਡ ਪੈ ਜਾਂਦਾ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਹੈਗਾ 9779217143 ਵੀਰੇ।
97792
17143 ਬਈ।
17143।
ਹਾਂਜੀ।
ਜਿਹੜੇ ਆਪਾਂ ਇਹ ਨੀਲੀ ਰਾਵੀ ਮੱਝ ਦੇਖੀ ਨਾ, ਸੂਆ ਕਿਹੜਾ ਸੂਈ ਹੈ ਜੀ?
ਇਹ ਤੀਸਰਾ ਸੂਆ ਸੂਈ ਆ ਬਈ, ਆਪਣੇ ਘਰ ਵੀ ਸੀ ਮੱਝ ਤੇ ਦੂਜੇ ਸੂਏ ਨੇ 14 ਕਿਲੋ ਦੁੱਧ ਦਿੱਤਾ ਵੀਰੇ ਆਪਣੇ ਕੋਲੇ।
ਦੂਜੇ ਸੂਏ 14 ਕਿਲੋ ਤੇ ਚੱਲੀ ਆ।
ਹਾਂਜੀ ਹਾਂਜੀ।
ਅੱਜ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਬਾਕੀ ਪਰਸੋਂ ਹੀ ਸੂਈ ਆ ਬਈ, ਮਗਰ ਕੱਟਾ ਹੈਗਾ, ਕੱਟਾ ਵੀ ਵਧੀਆ ਟੀਕੇ ਦਾ ਭਰਾਇਆ ਵਾ ਆਪਾਂ ਜੇ ਕਿਸੇ ਨੇ ਤਿਆਰ ਕਰਨਾ ਹੋਵੇ।
ਠੀਕ ਹੈ, ਸੋਹਣਾ ਸਾਹਣ ਤਿਆਰ ਹੋਣ ਵਾਲਾ ਹਨਾ।
ਹਾਂਜੀ ਹਾਂਜੀ ਬਈ।
ਸੋ ਵੀਰੋ ਤੁਹਾਨੂੰ ਦੇਖੋ ਕੱਟੇ ਦਾ ਪਿਓਰ ਨੀਲੀ ਰਾਵੀ ਦਾ ਚੰਗਾ ਬੱਚਾ, ਪਿੱਛੇ ਨਾਸ ਵਗੈਰਾ ਬੱਗੀ ਟੇਢੇ ਕੱਟ ਚ ਆਉਂਦਾ ਹਨਾ।
ਬਾਕੀ ਠੰਡੀ ਸੀਲ ਬਾਹਲੀ ਆ ਬਈ, ਹੱਦੋਂ ਵੱਧ ਧਾਰ ਬਾਹਲੀ ਪੋਲੀ ਆ ਬਈ, ਭਾਵੇਂ ਗਾਂ ਵਾਂਗੂ ਚਾਰ ਟਾਈਮ ਚੋਲਾ, ਕੋਈ ਚੱਕਰ ਹੀ ਨਹੀਂ, ਜੇ ਮਰਜੀ ਹੱਥ ਮਾਰੀ ਚੱਲੇ।
ਠੀਕ ਹੈ, ਮੰਨ ਲਾ ਕਿਸੇ ਗੱਲੋਂ
ਨਹੀਂ ਕੋਈ ਮੱਝ ਲਵੇ ਨਹੀਂ ਲੱਗਣ ਦਿੰਦੀ, ਨਾ ਕੋਈ ਹੱਥ ਪੈਂਦੀ ਆ। ਨਹੀਂ ਅਗਲਾ ਕਹਿੰਦਾ ਮੱਝ ਬੁੜੀਆਂ ਦੇ ਹੱਥ ਪੈ ਜਾਂਦੇ, ਮੁੜ ਕੇ ਜਾਣ ਨਹੀਂ, ਬੁੜੀਆਂ ਝਾਕੀ ਜਾਂਦੀਆਂ, ਨਾ ਰਿਸ਼ਤੇਦਾਰੀ ਜਾ ਸਕੇ ਨਾ ਕਿਤੇ।
ਜੇਰ ਜੂ ਰੋਕਿਆ ਜਾਵਾਂ।
ਜਮਾਂ ਮੇਰੇ ਪਏ ਤਾਂਹੀਓ ਨਹੀਂ ਗੱਬਣ ਦੀ ਵੀ ਆਪਾਂ ਵੀਡੀਓ ਬਣਾ ਸਕਦੇ ਸੀ, ਪਰ ਤਾਂਹੀਓ ਨਹੀਂ ਬਣਾਈ ਕਿਉਂਕਿ ਬਗਾਨੇ ਘਰੇ ਜਾ ਕੇ ਪਸ਼ੂ ਉਪਰਾ ਕਰ ਜਾਂਦਾ, ਜੇਰ ਨਾ ਪਏ ਫਿਰ ਔਖਾ ਹੋ ਜਾਂਦਾ, ਬੰਦਾ ਪੈਸੇ ਲਾਉਂਦਾ।
ਠੀਕ ਹੈ, ਠੀਕ ਹੈ,
ਤੇ ਐਤਕੀ 16 ਕਿਲੋ ਦੀ ਉਮੀਦ ਹੈ ਤੋਂ ਬਈ।
ਠੀਕ ਹੈ, 16 ਕਿਲੋ ਦੁੱਧ ਤੇ ਚੋਣ ਚਵਾ ਦੀ ਇੱਕ ਨੰਬਰ ਆ ਜਾਵਾਂ।
ਹਾਂਜੀ ਹਾਂਜੀ। ਬਾਹਲਾ ਇੱਕ ਨੰਬਰ ਆ ਬਈ, ਜਮਾਂ ਬਾਹਲਾ ਚੰਗਾ ਚੋਲ ਲੱਗਿਆ ਵਾ ਥਾਂ ਦੇ।
ਤੋਰੀ ਬਾਹਰ ਨੂੰ। ਸੋ ਪਰ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਮੈਂ ਇਹਦੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ। ਤੀਜਾ ਸੂਆ ਵੀਰ ਦੱਸਦੇ ਕਿ ਸੂਈ ਵੀ ਆ, ਅੱਜ ਸੂਈ ਨੂੰ ਵੀ ਤੀਜੇ ਦਿਨ ਹੀ ਹੋ ਗਿਆ।
ਪਰਸੋਂ ਹੀ ਸੂਈ ਆ ਬਈ, ਅੱਜ ਤੀਜਾ ਦਿਨ ਹੀ ਲਾ ਲਾ।
ਠੀਕ ਹੈ, ਠੀਕ ਹੈ। ਤੇ ਜੇਰ ਜੂਰ ਜਮਾ ਹੋ ਗਿਆ, ਚੋਣ ਚਵਾ ਦੀ ਇੱਕ ਨੰਬਰ ਆ ਹਨਾ।
ਧਾਰ ਬਾਹਲੀ ਪੋਲੀ ਆ ਬਈ, ਚਾਰੇ ਪਾਸੇ ਕੋਈ
ਠੀਕ ਹੈ, ਸੋ
ਕਿਸੇ ਪਾਸੇ ਹੱਥ ਹੀ ਨਹੀਂ ਧਰਾਉਂਦੀ ਬਈ, ਬਾਹਲੀ ਸੀਲ ਆ।
ਠੀਕ ਹੈ, ਪਤਲੀ ਚਮੜੀ ਦੇ ਵਿੱਚ ਆ ਗਈ, ਝੋਲੀ ਵਾਲੀ ਮੈਂ ਆ ਜਮਾ। ਤੀਜਾ ਸੂਆ ਮਾਲਕ ਦੱਸਦੇ ਆ।
ਬਾਹਲਾ ਚਮੜੀ ਬਹੁਤ ਪਤਲੀ ਆ ਤੇ ਵੀ ਜੇ ਮਰਜ਼ੀ ਕਰੀ ਚੱਲ, ਚਮਕਾ ਪਿੰਡੇ 'ਚ ਪੂਰੀ ਦੁੱਧ ਵਾਲੀ ਆ ਪੂਰੀ।
ਠੀਕ ਹੈ, ਸੋ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ।
ਜਿਹਨੇ ਕਿਸੇ ਨੇ ਬਰੀਡਿੰਗ ਤੇ ਕੰਮ ਕਰਨਾ ਵੀ ਉਹਦੇ ਵਾਸਤੇ ਹੀ ਬਹੁਤ ਵਧੀਆ ਗਈ।
ਠੀਕ ਹੈ, ਵਧੀਆ ਬੱਚੇ ਵਗੈਰਾ ਪਾਊ ਹਨਾ।
ਹਾਂਜੀ ਹਾਂਜੀ
ਤੇ ਬੱਚਾ ਆ ਗਿਆ ਇਹਦੇ ਪਿੱਛੇ ਮੇਲ ਕਾਫ, ਸੋਹਣਾ ਕਾਫ ਤਿਆਰ।
ਹਾਂਜੀ ਹਾਂਜੀ।
ਇਹਦਾ ਨਹੀਂ ਪਤਾ ਕਿਹੜੇ ਸੀਮਨ ਦਾ।
ਯਾਰ ਇਹ ਇੱਕ ਧਿਆਨ ਨਹੀਂ ਦਿੱਤਾ ਬਈ, ਮੈਂ ਤਾਂ ਤੁਹਾਨੂੰ ਪਤਾ ਫੌਜ ਚ ਆਂ ਬਈ।
ਠੀਕ ਹੈ, ਮੰਨ ਲਓ ਜਿੱਦਾਂ।
ਇਹ ਵੀ ਮੈਂ ਫਿਰੋਜ਼ਪੁਰ ਏਰੀਏ ਚ ਲਿਆਂਦੀ ਸੀ ਬਈ, ਉੱਥੇ ਮੇਰੇ ਨਾਲ ਮੁੰਡਾ ਸੀਗਾ ਫੌਜੀ, ਉਹਨਾਂ ਤੋਂ ਲਿਆਂਦੀ ਸੀਗੀ ਆਪਾਂ।
ਠੀਕ ਹੈ, ਠੀਕ ਹੈ, ਉੱਥੋਂ ਆਈ ਸੀ। ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਹਾਂਜੀ ਹਾਂਜੀ। ਮੁੱਲ ਬਈ 1.10 ਜਾਇਜ਼ ਹੀ ਰੱਖਿਆ ਬਈ, ਬਾਹਲਾ ਨਹੀਂ ਆਪਾਂ ਕਰਨਾ।
ਠੀਕ ਹੈ, ਮਾੜਾ ਮੋਟਾ ਮਾਨਦਾਨ ਹੋਊਗਾ।
ਹਾਂ ਕਰ ਦਾਂਗੇ ਉਹਦਾ ਬਈ।
ਠੀਕ, ਤੇ ਅੱਗੇ ਵੀਰੇ ਦੂਜੇ ਨੰਬਰ ਤੇ ਆਪਣੀ ਬੱਚੀ ਦੇਖੀ ਨੇ, ਕਿਹੜਾ ਸੂਆ ਸੁੰਦੀ ਹੈ ਜੀ?
ਇਹ ਵੀਰੇ ਭਲੂਣ ਬੱਸੀ ਆ ਗਈ,
ਠੀਕ ਹੈ,
20 ਦਿਨ ਰਹਿੰਦੇ ਆ ਵੀਰੇ ਹਜੇ, 20-25 ਦਿਨ।
ਠੀਕ ਹੈ, ਪਲੂਣ ਬੱਚੀ ਸੁੰਦੀ ਹੈ, 20-25 ਦਿਨ ਬਾਕੀ ਆ।
ਹਾਂ ਸੀਲ ਬਹੁਤ ਆ ਬਈ, ਠੰਡੀ ਸੀਲ ਆ ਗਈ, ਜਮਾਈ ਨਹੀਂ ਮਰਜੀ ਹੱਥ ਫੇਰੀ ਚੱਲ ਬਈ, ਬਹੁਤ ਚੰਗੀ ਹੈ। ਫਾਰਮ ਚ ਲਿਆਂਦੀਆਂ ਵੈਸੇ ਵੀਰੇ, ਆਪਣੇ ਰਿਸ਼ਤੇਦਾਰੀ ਚ ਸੀਗਾ, ਉਹਨਾਂ ਨੇ ਫਾਰਮ ਬੰਦ ਕੀਤਾ ਸੀ, ਉਹਨਾਂ ਦਾ ਮੁੰਡਾ ਬਾਹਰ ਗਿਆ ਸੀਗਾ, ਉਹਨੇ ਦਿੱਤੀਆਂ ਸੀ ਤਿੰਨ ਬੱਸੀਆਂ ਆਪਾਂ ਨੂੰ।
ਠੀਕ ਹੈ, ਠੀਕ ਹੈ,
ਇਹ ਆਪ ਡੈਨਮਾਰਕ ਦੇ ਭਰਾਈ ਵੀ 40 116 ਪਤਾ ਨਹੀਂ ਇੰਨਾ ਕੁਛ ਕਰਕੇ ਡੈਨਮਾਰਕ ਦੇ ਦੀ ਆ।
ਠੀਕ ਹੈ,
ਤੇ ਇਹਦੀ ਮਾਂ ਥੱਲੇ ਸੀਗਾ 39 40 ਕਿਲੋ ਦੁੱਧ।
ਠੀਕ ਹੈ। ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ ਰੇਟ ਵੀ 1.10 ਜਾਇਜ਼ ਹੀ ਆ, ਮੰਨ ਲਾ ਹੁਣ ਕੱਚੀਆਂ ਵਾਲਾ ਰੇਟ ਹੀ ਹੈਗਾ।
ਦਿਨ ਕਹਿ ਕੱਢਦੀ ਆ 20 25
ਦੋਣਾ 20 25 ਕੱਢੂ ਬਈ ਇਹ ਤਾਂ, ਲੇਵਾ ਤੇ ਬਹੁਤ ਖੁੱਲੀ ਝੋਲੀ ਆ ਬਈ, ਲਾਹੂ ਬੰਬ ਕੱਢ ਦੂ ਲੇਵਲ ਤਾਂ ਬਈ, ਦੇਖੋ ਤੇ।
ਦੰਦ ਵਗੈਰਾ ਤਾਂ ਨਹੀਂ ਦੇਖਿਆ ਆਪਾਂ ਇਹਦੇ?
ਨਹੀਂ ਯਾਰ, ਗੌਰ ਨਹੀਂ ਕੀਤੀ, ਮਤਲਬ ਖੀਰੋਂ ਦੁੱਗੀ ਹੋਣੀ ਹੈ, ਦੁੱਗੀ।
ਅੱਛਾ, ਮੂੰਹੋਂ ਦੋ ਦੰਦ ਆ ਹਨਾ?
ਹਾਂਜੀ ਬਈ।
ਠੀਕ ਹੈ।
ਬਾਕੀ ਸੀਲ ਸੂਲ ਜੇ ਮਰਜੀ ਇਹ ਭਾਵੇਂ ਜਵਾਕ ਫਰੀ ਜਾਣ, ਕੋਈ ਹੈ ਹੀ ਨਹੀਂ ਬਈ ਇਹ ਜਿਹਾ।
ਠੀਕ ਹੈ, ਪਿੰਡ ਜੇਠੂਕੇ, ਜ਼ਿਲ੍ਹਾ ਬਠਿੰਡਾ ਆ ਗਿਆ।
ਹਾਂਜੀ।
ਨੰਬਰ ਬੋਲ ਜੀ ਦੁਬਾਰਾ ਆਪਣਾ।
9779217143 ਬਈ।
ਸੋ ਵੀਡੀਓ ਦੇਖਣ ਲਈ ਸਭ ਦਾ।